ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੇਰੇ ਚੈਨਲ Sahil Sounds ਤੇ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਸੋ ਦੋਸਤੋ, ਅੱਜ ਦਾ ਆਪਣਾ ਟੌਪਿਕ ਹੈ ਧਮਾਰ ਇੱਕ ਗਾਇਨ ਸ਼ੈਲੀ। ਧਮਾਰ ਹਿੰਦੁਸਤਾਨੀ ਸ਼ਾਸਤਰੀ ਸੰਗੀਤ ਦੀ ਇੱਕ ਗਾਇਨ ਸ਼ੈਲੀ ਹੈ। ਸੋ ਅੱਜ ਆਪਾਂ ਇਸ ਦੀ ਸ਼ੈਲੀ ਬਾਰੇ, ਇਸ ਵਿੱਚ ਕਿਹੜੀਆਂ-ਕਿਹੜੀਆਂ ਤਾਲਾਂ ਦਾ ਪ੍ਰਯੋਗ ਹੁੰਦਾ ਹੈ, ਇਸ ਨੂੰ ਕਿਵੇਂ ਗਾਇਆ ਜਾਂਦਾ ਹੈ, ਤੇ ਇਹਦੇ ਬਾਰੇ ਅੱਜ ਆਪਾਂ ਜਾਣਕਾਰੀ ਪ੍ਰਾਪਤ ਕਰਾਂਗੇ। ਤਾਂ ਚਲੋ ਬਿਨਾਂ ਦੇਰੀ ਤੋਂ ਸ਼ੁਰੂ ਕਰਦੇ ਹਾਂ। ਹਾਂਜੀ, ਧਮਾਰ ਧਰੂਪਦ ਗਾਇਨ ਸ਼ੈਲੀ ਦੇ ਢੰਗ ਦੇ ਹੀ ਗਾਇਆ ਜਾਣ ਵਾਲਾ ਇੱਕ ਹੋਰ ਗੀਤ ਪ੍ਰਕਾਰ ਹੈ, ਇਸ ਨੂੰ ਧਮਾਰ ਕਿਹਾ ਜਾਂਦਾ। ਹਾਂਜੀ, ਧਰੂਪਦ ਗਾਇਨ ਸ਼ੈਲੀ ਦੇ ਢੰਗ 'ਤੇ ਹੀ ਗਾਇਆ ਜਾਣ ਵਾਲਾ ਇੱਕ ਹੋਰ ਗੀਤ ਪ੍ਰਕਾਰ ਹੈ, ਇਸ ਨੂੰ ਧਮਾਰ ਕਿਹਾ ਜਾਂਦਾ ਹੈ। ਵਾਸਤਵ ਵਿੱਚ ਧਮਾਰ ਗਾਇਨ ਸ਼ੈਲੀ ਦੇ ਗਾਉਣ ਦਾ ਢੰਗ ਧਰੂਪਦ ਦੀ ਤਰ੍ਹਾਂ ਹੀ ਹੈ। ਹਾਂਜੀ, ਕਹਿੰਦੇ ਕਿ ਜਿਹੜੀ ਧਮਾਰ ਗਾਇਨ ਸ਼ੈਲੀ ਹੈ, ਉਸ ਨੂੰ ਗਾਉਣ ਦਾ ਜਿਹੜਾ ਢੰਗ ਆ, ਉਹ ਲਗਭਗ ਧਰੂਪਦ ਦੇ ਤਰ੍ਹਾਂ ਹੀ ਹੈ। ਇਸ ਵਿੱਚ ਫੱਗਣ ਮਹੀਨੇ ਦੇ ਵਿੱਚ ਰਾਧਾ ਕ੍ਰਿਸ਼ਨ ਦੀਆਂ ਹੋਲੀ ਸੰਬੰਧੀ ਲੀਲਾਵਾਂ ਦਾ ਵਰਣਨ ਹੁੰਦਾ ਹੈ। ਇਸ ਨੂੰ ਧਮਾਰ ਤਾਲ ਵਿੱਚ ਬੱਧ ਕਰਕੇ ਗਾਇਆ ਜਾਂਦਾ ਹੈ। ਹਾਂਜੀ, ਧਰੂਪਦ ਅੰਗ ਦੀ ਇਸ ਗਾਇਨ ਸ਼ੈਲੀ ਨੂੰ 14 ਮਾਤਰਾ ਦੀ ਧਮਾਰ ਤਾਲ ਵਿੱਚ ਨਿਬੱਧ ਕਰਕੇ ਗਾਏ ਜਾਣ ਕਾਰਨ ਹੀ ਇਸ ਦਾ ਨਾਮ ਧਮਾਰ ਪਿਆ। ਹਾਂਜੀ, ਇਸ ਗਾਇਨ ਸ਼ੈਲੀ ਦਾ ਨਾਮ ਧਮਾਰ ਇਸ ਨੂੰ ਕਿਉਂ ਕਿਹਾ ਜਾਂਦਾ ਹੈ? ਕਿਉਂਕਿ ਇਹ ਧਮਾਰ ਤਾਲ ਵਿੱਚ ਹੀ ਗਾਈ ਜਾਂਦੀ ਹੈ, ਜਿਹੜੀ ਕਿ 14 ਮਾਤਰਾ ਦੀ ਤਾਲ ਹੈ, ਇਸ ਲਈ ਇਸ ਗਾਇਨ ਸ਼ੈਲੀ ਦਾ ਨਾਮ ਵੀ ਧਮਾਰ ਪੈ ਗਿਆ। ਤੇ ਇਸ ਵਿੱਚ ਇੱਕ ਖਾਸ ਗੱਲ ਇਹ ਹੈ ਕਿ ਇਸ ਦੀਆਂ ਜਿਹੜੀਆਂ ਬੰਦਿਸ਼ਾਂ ਹੁੰਦੀਆਂ ਹਨ, ਉਹਨਾਂ ਵਿੱਚ ਰਾਧਾ ਅਤੇ ਕ੍ਰਿਸ਼ਨ ਦੀਆਂ ਹੋਲੀ ਸੰਬੰਧੀ ਲੀਲਾਵਾਂ ਦਾ ਵਰਣਨ ਹੁੰਦਾ ਹੈ। ਹਾਂਜੀ, ਅੱਗੇ ਪੜ੍ਹਦੇ ਹਾਂ ਧਮਾਰ ਸ਼ੈਲੀ ਦੇ ਪ੍ਰਮੁੱਖ ਲੱਛਣ ਜਾਂ ਵਿਸ਼ੇਸ਼ਤਾਵਾਂ। ਹਾਂਜੀ, ਸਭ ਤੋਂ ਇੱਕ ਨੰਬਰ 'ਤੇ ਹੈ, ਧਮਾਰ ਗਾਇਨ ਸ਼ੈਲੀ ਧਰੂਪਦ ਵਾਂਗ ਹੀ ਇੱਕ ਕਠਿਨ ਗਾਇਨ ਸ਼ੈਲੀ ਹੈ। ਇਸ ਦੇ ਗਾਉਣ ਦਾ ਢੰਗ ਧਰੂਪਦ ਵਾਂਗ ਹੀ ਹੈ। ਹਾਂਜੀ, ਜਿਹੜੀ ਧਮਾਰ ਗਾਇਨ ਸ਼ੈਲੀ ਹੈ, ਕਹਿੰਦੇ ਵੀ ਇਸ ਦਾ ਜਿਹੜਾ ਗਾਉਣ ਦਾ ਜਿਹੜਾ ਢੰਗ ਹੈ, ਚਾਲ ਚੱਲਣ ਸਾਰਾ ਐਜ਼ it is Dhrupad ਵਾਂਗੂ ਹੀ ਹੈ ਅਤੇ ਧਰੂਪਦ ਵਾਂਗ ਹੀ ਇਹ ਇੱਕ ਕਠਿਨ ਗਾਇਨ ਸ਼ੈਲੀ ਹੈ। ਧਮਾਰ ਗੀਤ ਨੂੰ ਸਥਾਈ, ਅੰਤਰਾ, ਸੰਚਾਰੀ, ਅਭੋਗ ਚਾਰ ਭਾਗਾਂ ਵਿੱਚ ਵੰਡ ਕੇ ਗਾਇਆ ਜਾਂਦਾ ਹੈ। ਕੁਝ ਧਮਾਰ ਗੀਤਾਂ ਵਿੱਚ ਕੇਵਲ ਸਥਾਈ ਅਤੇ ਅੰਤਰਾ ਦੋ ਭਾਗ ਹੀ ਹੁੰਦੇ ਹਨ। ਹਾਂਜੀ, ਆਪਾਂ ਪਿੱਛੇ ਧਰੂਪਦ ਬਾਰੇ ਇੱਕ ਪਿਛਲੀ ਵੀਡੀਓ 'ਚ ਦੇਖਿਆ ਸੀਗਾ ਕਿ ਧਰੂਪਦ ਦੇ ਵਿੱਚ ਵੀ ਉਹਨੂੰ ਚਾਰ ਭਾਗਾਂ ਵਿੱਚ ਵੰਡ ਕੇ ਗਾਇਆ ਜਾਂਦਾ ਹੈ, ਸਥਾਈ, ਅੰਤਰਾ, ਸੰਚਾਰੀ ਅਤੇ ਅਭੋਗ। ਪਰ ਕਹਿੰਦੇ ਕਿਤੇ ਕਿਤੇ ਕੇਵਲ ਸਥਾਈ ਅਤੇ ਦੂਜਾ ਭਾਗ ਅੰਤਰਾ ਹੀ ਹੁੰਦਾ ਹੈ, ਮਤਲਬ ਦੋ ਭਾਗਾਂ ਵਿੱਚ ਹੀ ਬੰਦਿਸ਼ ਜਿਹੜੀ ਹੁੰਦੀ ਹੈ। ਹਾਂਜੀ, ਤੀਸਰਾ ਜਾਂ ਤੀਸਰੀ ਵਿਸ਼ੇਸ਼ਤਾ ਹੈਗੀ ਆ, ਆਮ ਤੌਰ 'ਤੇ ਧਰੂਪਦ ਗਾਇਕ ਹੀ ਧਮਾਰ ਗਾਉਂਦੇ ਹਨ। ਹਾਂਜੀ, ਕਹਿੰਦੇ ਆਮ ਤੌਰ 'ਤੇ ਜਿਹੜੇ ਧਰੂਪਦ ਗਾਇਕ ਹੈ, ਉਹੀ ਧਮਾਰ ਦਾ ਗਾਇਨ ਕਰਦੇ ਆ। ਕੁਝ ਖਿਆਲ ਗਾਇਕ ਵੀ ਧਮਾਰ ਗਾਉਂਦੇ ਹਨ। ਹਰ ਗਾਇਕ ਧਮਾਰ ਸ਼ੈਲੀ ਦਾ ਗਾਇਨ ਉੱਤਮ ਰੀਤੀ ਨਾਲ ਨਹੀਂ ਕਰ ਸਕਦਾ। ਹਾਂਜੀ, ਇਹ ਕਿਉਂ ਨਹੀਂ ਕਰ ਸਕਦਾ? ਕਿਉਂਕਿ ਧਮਾਰ ਗਾਇਨ ਸ਼ੈਲੀ ਇੱਕ ਧਰੂਪਦ ਦੇ ਵਾਂਗ ਹੀ ਇੱਕ ਕਠਿਨ ਅਤੇ ਪ੍ਰਭਾਵਸ਼ਾਲੀ ਜਿਹੜੀ ਗਾਇਨ ਸ਼ੈਲੀ ਹੈ, ਜਿਹਦੇ ਲਈ ਇੱਕ ਪ੍ਰੋਪਰ ਰਿਆਜ਼, ਸਾਲਾਂ ਦੀ ਮਿਹਨਤ ਦੀ ਬਹੁਤ ਲੋੜ ਹੁੰਦੀ ਹੈ।
ਹਾਂਜੀ, ਅੱਗੇ ਪੜ੍ਹਦੇ ਹਾਂ। ਧਮਾਰ ਗਾਇਨ ਸ਼ੈਲੀ ਵਿੱਚ ਤਾਨਾਂ ਦਾ ਪ੍ਰਯੋਗ ਨਹੀਂ ਹੁੰਦਾ, ਬਲਕਿ ਧਰੁਪਦ ਵਾਂਗ ਹੀ ਦੁਗਣ, ਤਿਗੁਣ, ਚੌਗੁਣ ਅਤੇ ਆੜ, ਕੁਆੜ ਆਦਿ ਲੈਕਾਰੀਆਂ ਦਾ ਪ੍ਰਯੋਗ ਹੁੰਦਾ ਹੈ। ਇਸੇ ਕਾਰਨ ਧਰੁਪਦ ਵਾਂਗ ਇਸ ਸ਼ੈਲੀ ਦਾ ਗਾਇਨ ਵੀ ਕਠਿਨ ਹੁੰਦਾ ਹੈ। ਹਾਂਜੀ, ਆਪਾਂ ਪਿੱਛੇ ਧਰੁਪਦ 'ਚ ਪੜ੍ਹਿਆ ਸੀਗਾ ਕਿ ਧਰੁਪਦ ਵਿੱਚ ਵੀ ਖਿਆਲ ਵਾਂਗ ਅਲਾਪ ਜਿਹੜੇ ਹੈਗੇ ਆ, ਹੈ ਨਾ, ਅਲਾਪ ਸੋਰੀ ਉਹ ਕਹਿ ਰਿਹਾ, ਕਣ, ਮੁਰਕੀ, ਗਿਟਕੜੀ, ਇੱਦਾਂ ਦੀ ਜਿਹੜੀਆਂ ਕਿਰਿਆਵਾਂ ਉਹਨਾਂ ਦਾ ਪ੍ਰਯੋਗ ਨਹੀਂ ਹੁੰਦਾ। ਉਹਨਾਂ ਦੀ ਜਗ੍ਹਾ 'ਤੇ ਦੁਗਣ, ਤਿਗੁਣ, ਚੌਗੁਣ ਆਦਿ ਜਿਹੜੀਆਂ ਲੈਕਾਰੀਆਂ ਇਹਨਾਂ ਦਾ ਪ੍ਰਯੋਗ ਹੁੰਦਾ ਹੈ। ਹਾਂਜੀ, ਅਗਲੀ ਵਿਸ਼ੇਸ਼ਤਾ ਹੈ, ਧਮਾਰ ਨੂੰ ਆਮ ਤੌਰ 'ਤੇ ਧਮਾਰ ਤਾਲ ਵਿੱਚ ਹੀ ਨਿਬੱਧ ਕਰਕੇ ਗਾਇਆ ਜਾਂਦਾ ਹੈ। ਹਾਂਜੀ, ਉੱਪਰ ਪੜ੍ਹਿਆ ਤਾਂ ਹੀ ਇਸ ਦਾ ਨਾਮ ਧਮਾਰ ਪਿਆ, ਕਿਉਂਕਿ ਇਸ ਨੂੰ 14 ਮਾਤਰਾ ਦੀ ਧਮਾਰ ਤਾਲ ਵਿੱਚ ਹੀ ਨਿਬੱਧ ਕਰਕੇ ਗਾਇਆ ਜਾਂਦਾ ਹੈ। ਪਰੰਤੂ ਕੁਝ ਖਿਆਲ ਗਾਇਕ ਇਸ ਨੂੰ ਧਮਾਰ ਦੀ ਬਜਾਏ ਦੀਪਚੰਦੀ ਤਾਲ ਵਿੱਚ ਵੀ ਨਿਬੱਧ ਕਰਕੇ ਗਾਉਂਦੇ ਹਨ। ਦੀਪਚੰਦੀ ਵਿੱਚ ਇਸ ਕਰਕੇ ਗਾਉਂਦੇ ਆ ਕਿਉਂਕਿ ਦੀਪਚੰਦੀ ਵੀ ਇੱਕ 14 ਮਾਤਰਾ ਦੀ ਤਾਲ ਹੈ, ਜੋ ਤਬਲੇ ਦਾ ਤਾਲ ਹੈ, ਤਬਲੇ 'ਤੇ ਵਜਾਇਆ ਜਾਂਦਾ ਹੈ। ਅਗਲੀ ਵਿਸ਼ੇਸ਼ਤਾ ਹੈ, ਧਮਾਰ ਦੀ ਸੰਗਤ ਲਈ ਉਂਝ ਤਾਂ ਪਖਾਵਜ ਤਾਲ ਵਾਦਿਆਂ ਦਾ ਪ੍ਰਯੋਗ ਕੀਤਾ ਜਾਂਦਾ ਹੈ, ਪਰੰਤੂ ਕਦੇ-ਕਦੇ ਤਬਲੇ 'ਤੇ ਵੀ ਇਸ ਗਾਇਨ ਸ਼ੈਲੀ ਦੀ ਸੰਗਤ ਕੀਤੀ ਜਾਂਦੀ ਹੈ। ਹਾਂਜੀ, ਕਹਿੰਦੇ ਪਹਿਲਾਂ ਵੀ ਜਿਵੇਂ ਧਰੁਪਦ ਵਾਂਗ ਹੀ ਧਰੁਪਦ 'ਚ ਪਖਾਵਜ ਜਿਹੜਾ ਤਾਲ ਵਾਦਿਆ ਵਰਤਿਆ ਜਾਂਦਾ, ਉਸੇ ਤਰ੍ਹਾਂ ਹੀ ਧਮਾਰ ਵਿੱਚ ਵੀ ਪਖਾਵਜ ਦੀ ਵਰਤੋਂ ਕੀਤੀ ਜਾਂਦੀ ਹੈ, ਪਰ ਕਦੇ-ਕਦੇ ਤਬਲੇ ਦੀ ਵਰਤੋਂ ਕਰ ਲਈ ਜਾਂਦੀ ਹੈ। ਹਾਂਜੀ, ਅਗਲੀ ਵਿਸ਼ੇਸ਼ਤਾ ਹੈ ਸਾਡੇ ਕੋਲ, ਧਮਾਰ ਸ਼ੈਲੀ ਵਿੱਚ ਰਾਧਾ ਕ੍ਰਿਸ਼ਨ ਦੀਆਂ ਹੋਲੀ ਸੰਬੰਧੀ ਲੀਲਾਵਾਂ ਨੂੰ ਧਮਾਰ ਤਾਲ ਵਿੱਚ ਨਿਬੱਧ ਕਰਕੇ ਗਾਇਆ ਜਾਂਦਾ। ਹਾਂਜੀ, ਉੱਪਰ ਸਭ ਤੋਂ ਸ਼ੁਰੂ ਵਿੱਚ ਹੀ ਆਪਾਂ ਪੜ੍ਹਿਆ ਕਿ ਇਸ ਦੇ ਜਿਹੜੇ ਟੋਪਿਕ ਹੁੰਦੇ ਆ, ਇਸ ਦੇ ਜਿਹੜੇ ਵਿਸ਼ੇ ਆ ਬੰਦਿਸ਼ਾਂ ਦੇ, ਉਹ ਰਾਧਾ ਕ੍ਰਿਸ਼ਨ ਦੀਆਂ ਹੋਲੀ ਨਾਲ ਸੰਬੰਧਿਤ ਜਿਹੜੀਆਂ ਲੀਲਾਵਾਂ ਉਹਨਾਂ ਨੂੰ ਧਿਆਨ 'ਚ ਰੱਖ ਕੇ ਇਹਨਾਂ ਦੇ ਜਿਹੜੀਆਂ ਬੰਦਿਸ਼ਾਂ ਉਹ ਬਣਾਈਆਂ ਜਾਂਦੀਆਂ ਅਤੇ ਉਹਨਾਂ ਦਾ ਹੀ ਜ਼ਿਕਰ ਕੀਤਾ ਜਾਂਦਾ ਬੰਦਿਸ਼ਾਂ ਦੇ ਵਿੱਚ। ਕਹਿੰਦੇ ਪਰੰਤੂ ਜਦੋਂ ਧਮਾਰ ਤਾਲ ਵਿੱਚ ਨਾ ਗਾ ਕੇ ਤੀਨ ਤਾਲ ਜਾਂ ਦੀਪ ਚੰਦੀ ਵਿੱਚ ਨਿਬੱਧ ਕਰਕੇ ਗਾਇਆ ਜਾਂਦਾ ਹੈ ਅਤੇ ਇਸ ਨੂੰ ਖਿਆਲ ਅੰਗ ਤੋਂ ਕਣ, ਮੀਂਡ, ਮੁਰਕੀ ਅਤੇ ਗਿੜਕੜੀ ਆਦਿ ਨਾਲ ਸਜਾਇਆ ਜਾਂਦਾ ਹੈ, ਤਾਂ ਇਸ ਨੂੰ ਹੋਰੀ ਕਿਹਾ ਜਾਂਦਾ ਹੈ। ਹਾਂਜੀ, ਕਹਿੰਦੇ ਜਦੋਂ ਧਮਾਰ ਗਾਇਨ ਸ਼ੈਲੀ ਨੂੰ ਧਮਾਰ ਤਾਲ ਵਿੱਚ ਨਾ ਗਾ ਕੇ ਤੀਨ ਤਾਲ ਜਾਂ ਦੀਪਚੰਦੀ ਤਾਲ ਵਿੱਚ ਗਾਇਆ ਜਾਂਦਾ ਹੈ ਅਤੇ ਇਸ ਨੂੰ ਖਿਆਲ ਅੰਗ ਤੋਂ ਗਾਇਆ ਜਾਂਦਾ। ਖਿਆਲ ਅੰਗ ਤੋਂ ਗਾਉਣ ਦਾ ਭਾਵ ਹੈ ਕਿ ਉਸ ਵਿੱਚ ਕਣ, ਮੀਂਡ, ਮੁਰਕੀ ਅਤੇ ਗਿਟਕੜੀ ਦਾ ਜਦੋਂ ਆਪਾਂ ਪ੍ਰਯੋਗ ਕਰ ਲੈਂਦੇ ਹਾਂ ਤਾਂ ਇੱਕ ਨਵੀਂ ਗਾਇਨ ਸ਼ੈਲੀ ਬਣ ਜਾਂਦੀ ਹੈ, ਉਹਨੂੰ ਕੀ ਕਹਿੰਦੇ ਆ? ਹੋਰੀ। ਠੀਕ ਹੈ, ਧਮਾਰ ਵਿੱਚ ਤਾਂ ਆਪਾਂ ਉੱਪਰ ਪੜ੍ਹਿਆ ਵੀ ਇਹ ਜਿਹੜੀ ਕਣ, ਮੀਂਡ, ਮੁਰਕੀ ਇਹਨਾਂ ਦਾ ਪ੍ਰਯੋਗ ਨਹੀਂ ਕਰ ਸਕਦੇ, ਪਰ ਜਦੋਂ ਇਹਨਾਂ ਦਾ ਪ੍ਰਯੋਗ ਕਰ ਲੈਂਦੇ ਹਾਂ, ਧਮਾਰ ਤਾਲ ਦੀ ਜਗ੍ਹਾ 'ਤੇ ਆਪਾਂ ਤੀਨ ਤਾਲ ਜਾਂ ਦੀਪਚੰਦੀ ਤਾਲ ਵਰਤ ਕੇ ਅਤੇ ਖਿਆਲ ਅੰਗ ਤੋਂ ਇਹਨੂੰ ਗਾਉਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਇੱਕ ਉਹ ਨਵੀਂ ਗਾਇਨ ਸ਼ੈਲੀ ਬਣ ਜਾਂਦੀ, ਜਿਸ ਨੂੰ ਕੀ ਕਹਿੰਦੇ ਆ? ਹੋਰੀ। ਹਾਂਜੀ, ਅੱਗੇ ਪੜ੍ਹਦੇ ਹਾਂ। ਧਮਾਰ ਸ਼ੈਲੀ ਨੂੰ ਧਰੁਪਦ ਅੰਗ ਤੋਂ ਗਾਇਆ ਜਾਂਦਾ ਹੈ ਅਤੇ ਹੋਰੀ ਨੂੰ ਖਿਆਲ ਅੰਗ ਤੋਂ ਗਾਇਆ ਜਾਂਦਾ ਹੈ। ਹਾਂਜੀ, ਬਿਲਕੁਲ, ਜਦੋਂ ਆਪਾਂ ਧਮਾਰ ਗਾਉਂਦੇ ਹਾਂ, ਧਮਾਰ ਦੇ ਵਿੱਚ ਆਪਾਂ ਧਰੁਪਦ ਵਾਂਗ ਹੀ ਲੈਕਾਰੀਆਂ ਦਿਖਾਉਂਦੇ ਹਾਂ, ਉਹਦੇ 'ਚ ਆਪਾਂ ਕਣ, ਮੀਨ, ਮੁਰਕੀ ਇਹ ਕਿਰਿਆਵਾਂ ਪ੍ਰਯੋਗ ਨਹੀਂ ਕਰ ਸਕਦੇ ਹਨਾ। ਤਾਂ ਉਸੇ ਤਰ੍ਹਾਂ ਜੇ ਆਪਾਂ ਉਹਦੇ 'ਚ ਪ੍ਰਯੋਗ ਕਰ ਲੈਂਦੇ ਹਾਂ ਤਾਂ ਉਹ ਕਿਹੜੀ ਗਾਇਨ ਸ਼ੈਲੀ ਬਣ ਜਾਂਦੀ ਹੈ? ਹੋਰੀ। ਇਸ ਲਈ ਜਿਹੜਾ ਧਮਾਰ ਆ ਉਹਨੂੰ ਆਪਾਂ ਧਰੁਪਦ ਅੰਗ ਤੋਂ ਗਾਇਆ ਜਾਂਦਾ ਹੈ ਤੇ ਜਿਹੜਾ ਹੋਰੀ ਆ ਉਸਨੂੰ ਖਿਆਲ ਅੰਗ ਤੋਂ ਗਾਇਆ ਜਾਂਦਾ ਹੈ। ਹਾਂਜੀ, ਅਗਲੀ ਵਿਸ਼ੇਸ਼ਤਾ ਸਾਡੇ ਕੋਲ ਹੈਗੀ ਹੈ, ਧਮਾਰ ਸ਼ੈਲੀ ਦੀ ਰਚਨਾ ਵਿੱਚ ਬਹੁਤ ਗੱਲਾਂ ਧਰੁਪਦ ਦੇ ਸਮਾਨ ਹੀ ਹਨ, ਪਰੰਤੂ ਜਿੱਥੇ ਧਰੁਪਦ ਵਿੱਚ ਕਈ ਰਸਾਂ ਦੀ ਸਿਰਜਣਾ ਹੁੰਦੀ ਹੈ, ਉੱਥੇ ਧਮਾਰ ਸ਼ੈਲੀ ਵਿੱਚ ਕੇਵਲ ਸ਼ਿੰਗਾਰ ਰਸ ਪ੍ਰਧਾਨ ਹੁੰਦਾ ਹੈ। ਇਹੀ ਕਾਰਨ ਹੈ ਕਿ ਇਸ ਸ਼ੈਲੀ ਵਿੱਚ ਧਰੁਪਦ ਨਾਲੋਂ ਕੁਝ ਘੱਟ ਗੰਭੀਰਤਾ ਹੁੰਦੀ ਹੈ। ਹਾਂਜੀ, ਆਪਾਂ ਜਦੋਂ ਧਰੁਪਦ ਪੜ੍ਹਿਆ ਸੀਗਾ, ਉਹਦੇ ਵਿੱਚ ਪੜ੍ਹਿਆ ਸੀਗਾ, ਉਹ 'ਚ ਵੀਰ ਰਸ ਤੇ ਸ਼ਿੰਗਾਰ ਰਸ ਜਿਹੜਾ ਹੈ ਨਾ, ਸ਼ਾਂਤ ਰਸ, ਇਹਨਾਂ ਦੀ ਰਸਾਂ ਦੀ ਭਰਮਾਰ ਹੁੰਦੀ ਹੈ। ਪਰ ਜਿਹੜੀ ਧਮਾਰ ਗਾਇਨ ਸ਼ੈਲੀ ਹੈ, ਇਸ ਦੇ ਵਿੱਚ ਕੇਵਲ ਸ਼ਿੰਗਾਰ ਰਸ ਹੀ ਪ੍ਰਧਾਨ ਹੁੰਦਾ ਹੈ। ਠੀਕ ਹੈ, ਤੇ ਤਾਂ ਹੀ ਕਹਿ ਸਕਦੇ ਹਾਂ ਆਹ ਜਿਹੜੀ ਸ਼ੈਲੀ ਹੈ ਧਮਾਰ ਧਰੁਪਦ ਨਾਲੋਂ ਥੋੜ੍ਹੀ ਘੱਟ ਗੰਭੀਰ ਹੁੰਦੀ ਹੈ।
ਹਾਂਜੀ, ਅਗਲੀ ਵਿਸ਼ੇਸ਼ਤਾ ਹੈ, ਧਮਾਰ ਗੀਤਾਂ ਦੀ ਭਾਸ਼ਾ ਵਿੱਚ ਧਰੁਪਦ ਵਾਂਗ ਉੱਚ ਕੋਟੀ ਦੀ ਨਹੀਂ ਹੁੰਦੀ। ਹਾਂਜੀ, ਆਪਾਂ ਧਰੁਪਦ ਦੇ ਵਿੱਚ ਪੜ੍ਹਿਆ ਸੀਗਾ ਕਿ ਜਿਹੜੇ ਧਰੁਪਦ ਦੀਆਂ ਬੰਦਿਸ਼ਾਂ, ਉਹਨਾਂ ਦੇ ਗੀਤ ਆ ਜਿਹੜੇ ਉੱਚ ਕੋਟੀ ਦੇ ਹੁੰਦੇ ਆ, ਹੈ ਨਾ, ਵੀ ਆਮ ਭਾਸ਼ਾ ਵਿੱਚ ਨਹੀਂ ਹੁੰਦੇ। ਪਰ ਜਿਹੜੀ ਧਮਾਰ ਆ, ਇਸ ਵਿੱਚ ਉਲਟ ਆ। ਇਸ ਵਿੱਚ ਇਹਦੀ ਭਾਸ਼ਾ ਉੱਚ ਕੋਟੀ ਦੀ ਨਹੀਂ ਹੁੰਦੀ, ਬਲਕਿ ਇਸ ਦੀਆਂ ਰਚਨਾਵਾਂ ਆਮ ਤੌਰ 'ਤੇ ਹਿੰਦੀ, ਉਰਦੂ ਅਤੇ ਬ੍ਰਿਜ ਭਾਸ਼ਾ ਵਿੱਚ ਹੁੰਦੀਆਂ ਹਨ, ਜਿਹੜੀਆਂ ਕਿ ਆਮ ਹੀ ਸਮਝ ਆ ਜਾਂਦੀਆਂ ਹਨ। ਹਾਂਜੀ, ਅੱਗੇ ਪੜ੍ਹਦੇ ਹਾਂ। ਧਰੁਪਦ ਅਤੇ ਧਮਾਰ ਗਾਇਨ ਸ਼ੈਲੀਆਂ ਵਿੱਚ ਚਿਰ ਸਮਾਨਤਾ ਹੋਣ ਦੇ ਕਾਰਨ ਇਹਨਾਂ ਦੋਹਾਂ ਸ਼ੈਲੀਆਂ ਦੇ ਗਾਇਨ ਦੀ ਪ੍ਰਥਾ ਆਮ ਤੌਰ 'ਤੇ ਇੱਕ ਹੀ ਘਰਾਣੇ ਵਿੱਚ ਜਾਂ ਇੱਕੋ ਹੀ ਘਰਾਣੇ ਵਿੱਚ ਚੱਲਦੀ ਰਹੀ ਹੈ, ਪਰੰਤੂ ਅੱਜ ਕੱਲ੍ਹ ਧਮਾਰ ਗੀਤ ਧਰੁਪਦ ਤੋਂ ਵੀ ਘੱਟ ਸੁਣਨ ਵਿੱਚ ਆਉਂਦੇ ਆ। ਹਾਂਜੀ, ਹੁਣ ਉਹੀ ਹੈ ਵੀ ਜਿਵੇਂ ਹੌਲੀ ਹੁਣ ਖਿਆਲ ਜਿਹੜੀ ਗਾਇਨ ਸ਼ੈਲੀ ਆ, ਉਹਦਾ ਇੰਨਾ ਪ੍ਰਚਾਰ ਆ, ਉਹਦੇ ਕਾਰਨ ਕੀ ਹੋਇਆ ਕਿ ਜਿਹੜੇ ਧਮਾਰ ਆ ਅਤੇ ਧਰੁਪਦ ਆ, ਇਹ ਦੋਵੇਂ ਜਿਹੜੀਆਂ ਗਾਇਨ ਸ਼ੈਲੀਆਂ ਹੌਲੀ ਹੌਲੀ ਅਲੋਪ ਹੁੰਦੀਆਂ ਜਾਂਦੀਆਂ। ਪਰ ਧਮਾਰ ਆ ਜਿਹੜੇ, ਧਮਾਰ ਤਾਂ ਅੱਜ ਕੱਲ੍ਹ ਬਹੁਤ ਹੀ ਜ਼ਿਆਦਾ ਰੇਅਰ ਸੁਣਨ ਨੂੰ ਮਿਲਦਾ। ਧਰੁਪਦ ਆਪਾਂ ਫਿਰ ਵੀ ਬਹੁਤ ਸਾਰੇ ਜਿਹੜੇ ਵਿਦਵਾਨ ਕਲਾਕਾਰ ਆ, ਧਰੁਪਦ ਨੂੰ ਜਿਉਂਦਾ ਰੱਖਣ ਲਈ ਹਜੇ ਵੀ ਉਹ ਗਾਇਨ ਸ਼ੈਲੀ ਦਾ ਪ੍ਰਚਾਰ ਕਰ ਰਹੇ, ਸਿੱਖ ਰਿਹਾ। ਪਰ ਜਿਹੜੀ ਧਮਾਰ ਗਾਇਨ ਸ਼ੈਲੀ ਹੈ, ਇਹਦਾ ਤਾਂ ਬਹੁਤ ਰੇਅਰ ਹੀ ਮਿਲਦਾ ਵੀ ਕਿਤੇ ਹੀ ਆਪਾਂ ਨੂੰ ਕੋਈ ਮਿਲੂਗਾ ਗਾਇਕ ਜਿਹਨੇ ਧਮਾਰ ਗਾਇਨ ਸ਼ੈਲੀ ਗਾਈ ਹੋਊਗੀ। ਸੋ ਦੋਸਤੋ, ਅੱਜ ਦਾ ਟੌਪਿਕ ਸੀਗਾ ਆਪਣਾ ਧਮਾਰ ਬਾਰੇ, ਅਤੇ ਕਿਸੇ ਨੂੰ ਵੀ ਇਸ ਟੌਪਿਕ ਪ੍ਰਤੀ ਕੋਈ ਡਾਊਟ ਹੈ ਤਾਂ ਕਮੈਂਟ ਬਾਕਸ ਵਿੱਚ ਮੈਸੇਜ ਜ਼ਰੂਰ ਲਿਖਿਆ ਕਰੋ। ਜੇ ਚੰਗਾ ਲੱਗੇ ਤਾਂ ਵੀ ਕਮੈਂਟ ਜ਼ਰੂਰ ਕਰਿਆ ਕਰੋ ਅਤੇ ਇਸ ਨੂੰ ਆਪਣੇ ਵਿਦਿਆਰਥੀ ਦੋਸਤਾਂ ਨਾਲ ਜ਼ਰੂਰ ਸਾਂਝਾ ਕਰੋ ਅੱਗੇ। ਅਤੇ ਚੰਗਾ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, Like, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਹਾਂਜੀ, ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਬਹੁਤ ਬਹੁਤ ਧੰਨਵਾਦ।